ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ। ਮੈਂ ਹਰਪ੍ਰੀਤ ਸਿੰਘ ਤੇ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਨੇ ਆ ਬਾਈ ਤੂੜੀ ਦੀ ਜਿਹੜੀ ਬੋਲੀ ਪਾਉਣ ਲਈ। ਤੇ ਅੱਜ ਨਗ ਬਹੁਤ ਘੱਟ ਗਏ ਮਿੱਤਰੋ, ਵੇਖ ਲਓ। ਕੱਲ ਜਿਹੜੇ ਨਗ ਜਿਹੜੇ ਆ ਗਏ ਸੀਗੇ 21 22 ਨਗ ਜਿਹੜੇ ਹੋ ਗਏ ਸੀਗੇ ਕੱਲ, ਅੱਜ ਜਿਹੜੇ ਉਹੀ ਨਗ ਬਾਈ ਘਟ ਗਏ। 2 2 4 6 8 9 ਨਗ ਜਿਹੜੇ ਆਏ ਅੱਜ, 8 9 ਨਗ ਹੈਗੇ ਆ। ਤੇ ਗਾਹ ਗੂਗ ਵੀ ਜਿਹੜਾ ਇੰਨਾ ਕੁ ਹੈਗਾ ਬਾਈ, ਗਾਹ ਗੂਗ ਸੂਤ ਹੀ ਇੰਨਾ ਹੈ ਨਹੀਂਗਾ ਗਾਹਕ ਹੈ। ਤੇ ਰੇਟ ਵੇਹਣੇ ਆ ਵੀ ਕੀ ਜਾਂਦਾ ਜਿਹੜਾ ਬੋਲੀ ਇੱਕ ਅੱਧੇ ਮਿੰਟ ਸਟਾਰਟ ਆ, ਟਾਈਮ ਜਿਹੜਾ ਜ਼ਿਆਦਾ ਹੋ ਗਿਆ, ਟਾਈਮ ਜ਼ਿਆਦਾ ਹੋ ਗਿਆ ਬਾਈ। ਤੇ ਆਵੇ ਬੋਲੀ ਜਿਹੜੀ ਇੱਕ ਅੱਧੇ ਮਿੰਟ ਸਟਾਰਟ ਕਰਦੇ, ਗਾਹਕ ਗੂਕ ਉਡੀਕਦੇ ਹੋਣੇ ਆ ਨਾ। ਬਾਕੀ ਵੀਡੀਓ ਨਾਲ ਜੁੜੇ ਰਹੋ ਜੇ ਬਾਈ ਤੇ ਵੇਖੋ ਐਂਡ ਤੱਕ ਵੀਡੀਓ ਤੇ ਕੀ ਜਿਹੜਾ ਰੇਟ ਜਾਂਦਾ, ਕਿੱਥੋਂ ਲੈ ਕਿੱਥੋਂ ਤੱਕ ਜਾਊਗਾ ਜਿਹੜਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀ ਜ਼ਰੂਰ ਕਰ ਦਿਓ। ਹੁੰਨੇ ਆਪਾਂ ਵੀ ਨੇੜੇ ਜੇ ਨਗ ਜਿਹੜੇ ਹੁਣ ਜਿਹੜਾ ਰੇਟ ਬਾਈ ਵੱਧ ਸਕਦਾ ਹੈਗਾ ਤੂੜੀ ਦਾ। ਤੇ ਨਗ ਜਿਹੜੇ ਜ਼ਿਆਦਾ ਹੁੰਦੇ ਸੀ ਬਈ, ਗਾਹਕ ਥੋੜਾ ਹੁੰਦਾ ਸੀਗਾ, ਤਾਂ ਕਰਕੇ ਰੇਟ ਵੀ ਜਿਹੜਾ ਘੱਟ ਹੁੰਦਾ ਸੀਗਾ, ਸਿਰਾ ਰੇਟ ਘੱਟ ਜਾਂਦਾ ਸੀਗਾ, ਜਮਾਂ ਤੂੜੀ ਦਾ ਰੇਟ ਜਿਹੜਾ ਡਿੱਗ ਜਾਂਦਾ ਸੀਗਾ ਹਨਾ। ਹੁਣ ਜਿਹੜੇ ਨਗ ਥੋੜੇ ਆਏ ਆ ਬਾਈ ਅੱਜ, ਅੱਜ ਰੇਟ ਜਿਹੜਾ ਵਧਣ ਦੀ ਸੰਭਾਵਨਾ ਜਿਹੜੀ ਹੈਗੀ ਆ। ਹੋਰ ਜੀ ਬਾਬਾ ਜੀ? ਲਓ ਬਾਈ, ਲੈ ਬਾਈ ਹੋ ਗਏ ਨੇੜੇ ਤੇ ਆਜੋ ਦੇਖ ਕੇ ਰੇਟ।
ਅੰਦਰ ਦੀ ਤੁਸੀਂ ਬੋਲੋ ਬਾਈ, ਬੋਲੋ ਬੋਲੋ।
400।
ਕਿੱਥੇ ਜਾਣੀ ਬਾਈ?
ਸਮਾਲਸਰ।
ਜਾਏਗਾ ਬਾਈ?
ਕਿਰਾਇਆ ਪਊਗਾ ਜੀ।
ਕਿਤਨਾ?
800 ਰੁਪਿਆ ਹੈ।
ਕਿੰਨਾ?
800 ਚੱਲਦਾ, ਅੱਗੇ ਵੀ ਲਿਜਾਂਦਾ ਬਾਈ। 400, 5, 10, 15, 415, 20, 25, 30, 35, 40, 45, 450, 55, 60, 65, 70, 75, 80, 480 ਰੁਪਏ, 480 ਰੁਪਏ।
20, 30, 40, 50, 60, 70, 80।
ਬੋਲਾਂ ਬਾਈ ਕਿਨੇ? 480 ਰੁਪਏ ਬਾਈ।
ਲਓ ਬਾਈ, ਪਹਿਲੇ ਨਗ ਦਾ ਰੇਟ ਜਿਹੜਾ ਤਾਂ ਲੱਗ ਗਿਆ 400 ਤੇ 80 ਰੁਪਏ ਜਿਹੜਾ ਪਹਿਲੇ ਨਗ ਦਾ ਰੇਟ ਲੱਗ ਗਿਆ। ਐਂਡ the rate ਵੇਖਾਂਗੇ ਬਾਈ, ਲਾਸਟ ਨਗ ਦੀ ਜਿਹੜੀ ਬੋਲੀ ਟੁੱਟੂਗੀ ਉਹਦਾ ਰੇਟ ਵੇਖਾਂਗੇ ਆਪਾਂ। ਐਂਡ ਤੋਂ ਪਤਾ ਲੱਗਦਾ ਹੁੰਦਾ ਬਾਈ ਵੀ ਹਾਂ ਇੱਥੇ ਜਿਹੜੀ ਅੱਜ ਰੇਟ ਜਿਹੜਾ ਇੰਨਾ ਗਿਆ।
ਤੂੜੀ ਚੰਗੀ ਆ।
ਬਾਕੀ ਬਈ ਅੱਜ ਦੇ ਵੇਣੇ ਤਾਜ਼ੇ ਰੇਟ ਕਿੱਥੇ ਕੁ ਤੱਕ ਜਾ ਸਕਦੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰੋ, ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰੋ।
ਕਿਹਦੀ ਆ ਵੀਰ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ।
ਬੋਲ 400।
ਕਿੱਥੇ ਜਾਣੀ ਬਾਈ?
ਢਲਵੀਂ।
400,
ਮੜਾ ਉਹ ਕਰੋ
450 ਰੁਪਿਆ।
ਸੂਰਜ ਜਿਹਾ ਇਹ ਨਹੀਂ ਕਮਲਿਆ, ਇੱਧਰ ਹੋ ਜਾ ਭਰਾ।
55, 60, 65, 70, 75, 80, 85,
ਸੂਰਜ ਜਿਹਾ ਨਹੀਂ ਹੁੰਦਾ
ਅੱਛਾ ਅੱਛਾ।
90, 95, 500, 5, 505, 10, 15, 20, 25, 525।
ਉੱਤੇ ਚੱਕ ਪਿਆ ਨੂੰ ਉਹ ਇਹਦੇ ਵਿੱਚ।
ਬੋਲਾ ਬਾਈ ਕਿਨੇ? 30, ਦੋ ਬੋਲੀਆਂ, 35। ਇਹਦੇ ਕੋਲ
ਚੌਧਰੀ।
ਲੈ ਜੂਗੀ ਉੱਥੇ ਤੂੜੀ ਉਹਨੀ ਲੈ ਜੂਗੀ।
ਹੈ? ਕਿੰਨੀ ਕਾ ਇਹ?
ਇਹ ਤਾਂ ਹੋਊਗੀ 12 13 ਹੋਊਗੀ। ਹੈ?
ਬਸ ਹੋ ਗਈ।
35, 40, 45, 550, 55, 60, 560 ਬੋਲਾਂਗੇ ਨੇ?
ਐ ਫਿੱਕੀ ਆ।
560 ਰੁਪਏ ਬਾਈ। ਕੀ ਦਾ ਲਈ ਆ ਜਰਨ ਵੀ ਬਾਈ
ਲਓ ਬਾਈ, ਤੂੜੀ ਵਧੀਆ ਹੈਗੀ ਬਾਈ। ਇਹ ਵੇਖੋ, 500 ਤੇ 60 ਰੁਪਏ ਰੇਟ ਜਿਹੜਾ ਵਧੀਆ ਲੱਗ ਗਿਆ ਬਾਈ ਅੱਜ। 500 ਤੇ 60 ਰੁਪਏ ਰੇਟ, ਟੌਪ ਦਾ ਰੇਟ ਬਣ ਗਿਆ ਇਹ ਤਾਂ 500 ਤੇ 60 ਰੁਪਏ। ਪਹਿਲਾਂ ਕਿਹਾ ਸੀ ਬਾਈ, ਕਿਉਂਕਿ ਗਾਹਕ ਗੂਕ ਪਤਾ ਲੱਗ ਜਾਂਦਾ ਬਈ ਰੋਜ਼ ਦਾ ਕੰਮ ਆ ਹਨਾ, ਵੀ ਅੱਜ ਨਗ ਜਿਹੜੇ ਘੱਟ ਆਏ ਆ ਤੇ ਗਾਹਕ ਵੀ ਜਿਹੜਾ ਠੀਕ ਹੀ ਆ, ਵੀ ਇੰਨਾ ਵੀ ਕਹਿ ਦਈਏ ਵੀ ਹੈ ਨੀਗਾ। ਨਵਾਂ ਨਾ ਗਾਹਕ ਨਿਕਲਿਆ ਜਿਹੜਾ ਅੱਜ। ਅੰਦਰ ਛੱਡ ਦੇ।
ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਦਾ ਰੰਗ ਹੈ ਜਾਂ ਵੇਖ ਕੇ ਬੋਲੀ ਦੋ ਬਾਈ। ਸਿਮੀਏ ਜਾਏਗਾ ਸਿਮੀਏ 500
ਕਿੰਨਾ ਕਰਾਇਆ ਸੀ? ਇਹ ਜਾੜਾਂਗੇ।
ਬੋਲੋ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਬੱਗੇਣਾ।
ਉਧਰ ਲਾ ਦੀ ਸਰਸੜੀ ਫਿਰ ਦੇਖ ਲਾ।
80 ਲਾ ਦਾਂਗੇ।
ਲਾ ਦੂਗਾ, ਬੋਲ ਤਾਂ ਸਹੀ।
ਰੱਖ 300।
350, 400, 5, 10, 15, 20, 25, 425, 30, 35, 40, 450,
5 ਦਾ। 15। 30 ਕਰਦੇ। 35 ਕਰ। 40 ਆ 55।
55, 60, 65, 70, 75, 80, 480 ਬੋਲਾਂਗੇ ਨੇ?
65 ਕਰ। 75।
85, 90, 95, 500, 500 ਬੋਲਦਾ ਕੋਈ? 500 ਰੁਪਏ ਅੰਕਲ ਜੀ।
ਲਓ ਜੀ ਅੰਕਲ ਜੀ, ਅੰਕਲ ਜੀ। ਲਓ ਵੀ ਮਿੱਤਰੋ, 500 ਰੁਪਈਆ ਜਿਹੜਾ ਰੇਟ ਲੱਗ ਗਿਆ ਹੈਗਾ ਬਾਈ, 500 ਰੁਪਈਆ ਜਿਹੜਾ। ਤੂੜੀ ਵਧੀਆ ਹੈਗੀ ਬਾਈ, ਖੁੱਲੀ ਤੂੜੀ ਸੀਗੀ। ਤੇ ਅਗਲੇ ਨਗ ਦਾ ਰੇਟ ਵੇਖ ਗਿਆ ਜੋ, ਤੂੜੀ ਵਧੀਆ ਹੈਗਾ, ਰੇਟ ਜਿਹੜਾ ਵਧੀਆ ਲੱਗ ਗਿਆ।
ਲੈ ਬਾਈ, ਇਹ ਵੀ ਖੁੱਲੀ ਲੱਗਦੀ ਹੈ ਨਾ।
ਬਾਈ ਬਾਹਰ ਦੀ ਆ, ਗਿੱਲੀ ਗੁੱਲੀ ਦਾ ਨਹੀਂ ਵਿੱਚ ਆ ਮਘਾੜੇ ਨਿਕਲਦੇ ਆ ਬਾਈ। ਆਹੋ ਵੀ ਬਾਹਲੇ ਨਾ ਹੁਣ। ਬੋਲੋ ਜੀ, ਬੋਲੋ ਜੀ, ਬੋਲੋ। ਬੋਲਦਾ ਬਾਈ ਕੋਈ ਇੱਥੇ?
ਬਸ ਬਈ ਬਸ, ਕੋਈ ਨਹੀਂ ਬੋਲਦਾ ਜੀ।
ਹਾਂ ਠੀਕ ਹੈ ਯਾਰ। ਹਾਂ ਬੋਲਣਾ ਬਾਈ ਕਿਨੇ?
ਬੋਲਾਂਗੇ ਕੀੜੀ ਕੁੜੀ ਯਾਰ ਮੈਲੀ।
ਆਹ ਤੁਹਾਡੇ ਸਾਹਮਣੇ ਬਾਈ, ਜੇ ਫੈਟਾ ਦਾ ਬੋਲੋ ਤੇ ਨਹੀਂ ਨਹੀਂ ਰਹਿਣ ਦਿਓ।
ਦੇਖ ਲੈ ਬਾਈ।
ਚਲੋ ਗਾਂਹ ਵਾਲੀ ਤੋਂ ਆਜੋ ਬਾਈ।
ਆ ਲਓ ਬਈ, ਹਾਲੇ ਤਾਂ ਜਿਹੜਾ ਟਰਾਲੀ ਤੇ ਕੋਈ ਨਹੀਂ ਬੋਲਿਆ ਇੱਥੇ ਤੂੜੀ ਤੇ ਹਨਾ, ਕਹਿੰਦੇ ਮੈਲੀ ਜੀ ਆ। ਰੇਟ ਜਿਹੜਾ ਲੱਗੂਗਾ ਹਾਲੇ ਤੇ ਉਹ ਆਪਾਂ ਲਾਸਟ ਤੇ ਵਿਖਾਵਾਂਗੇ, ਅਗਲੇ ਨਗ ਦਾ ਰੇਟ ਵਿਖੇ ਉਹਨਾਂ ਦਾ।
ਠੀਕ ਹੈ ਤੂੜੀ 300 ਰੁਪਿਆ, 300 ਰੁਪਿਆ।
300। 10।
10 ਕਿੱਥੇ ਜਾਣੀ ਬਾਈ?
5 ਕਰੀ ਛੋਟੀ।
ਬਾਈ ਛੋਟੀ ਪੰਜ ਕਰੀ ਜਾਓਗੇ?
ਅੱਗੇ 500 ਯਾਰ ਚੱਲਦਾ।
800 ਰੁਪਿਆ। ਉਹ ਮੇਰੇ ਲੋ ਭਲਾ ਮੁਫਤ ਲਏ ਆ।
500 ਬੋਲ।
ਆ ਪਿੱਛੇ ਗਈ ਭਾਈ 800 ਲੈਂਦੇ ਹੁਣ।
ਚੱਲ 800 ਦੇ ਦਿਆਂਗੇ।
ਹਾਂ ਇਹ ਕਿੰਨੇ ਸੀਗੇ?
ਅੱਗੇ ਬੋਲ। 310।
310, 20 ਰੁਪਏ।
350।
55, 60, 65, 70, 75, 80, 85, 90, 95, 400, 405, 10, 15, 415। ਬੋਲਣਾ ਬਾਈ ਕਿਨੇ? 415 ਰੁਪਏ ਬਾਈ ਆ ਜਾ ਸਿੰਧ ਵੀ।
ਲੈ ਬਾਈ, 400 ਤੇ 15 ਰੁਪਏ ਜਿਹੜਾ ਰੇਟ ਲੱਗਿਆ ਤਾਂ ਬਾਈ, 400 ਤੇ 15 ਰੁਪਏ। ਲਓ ਬਾਈ, ਅਗਲੇ ਨਗ ਦਾ ਰੇਟ ਵੇਖੇ। ਰੇਟ ਸੌਰੀ, ਨਗ ਜਿਹੜੇ ਬਾਈ ਤਿੰਨ ਰਹਿ ਗਏ ਹਨਾ, 8-9 ਲੱਖ ਨਗ ਜਿਹੜੇ ਆਏ ਸੀਗੇ ਤੇ ਨਗ ਜਿਹੜੇ ਹੁਣ ਤਿੰਨ ਰਹਿ ਗਏ। ਤੇ ਲਓ ਬਈ, ਰੇਟ ਵਿਕ ਗਏ ਇਹਨਾਂ ਦਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰ ਦਿਓ ਬਾਈ। ਤੂੜੀ ਵਧੀਆ ਵੇਖੋ ਬਾਈ।
ਬੋਲੋ ਜੀ।
ਬੋਲ 300 ਰੁਪਏ।
ਅੱਛਾ।
300, 350, 55, 400, 10, 15, 20, 25, 30, 35, 40, 45, 450, 450। ਇਹ ਕਿੰਨੀ ਕਾ ਪਊਗਾ ਯਾਰ? 55, 60, 70, 500 ਰੁਪਇਆ, 5, 10, 15, 20, 25, 30, 35, 40, 45, 550, 55, 60, 65, 70, 75, 575 ਬੋਲੇਗੇ ਨੇ? 575 ਰੁਪਏ ਜੀ।
ਲਓ ਬਾਈ, ਵੱਧ ਗਿਆ ਰੇਟ ਜਿਹੜਾ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ 500 ਤੇ 75 ਰੁਪਏ। ਕਿਆ ਬਾਤ ਹੈ ਜੀ, 500 ਤੇ 75 ਰੁਪਏ। ਗਾਹਕ ਜਿਹੜਾ ਹਾਲੇ ਹੋਰ ਪਿਆ ਹੈਗਾ ਬਾਈ, ਵਿੱਚੋਂ ਜਿਹੜੇ ਵੱਧ ਤੋਂ ਵੱਧ ਗਾਹਕ ਪਏ, ਪੰਜ ਛੇ ਗਾਹਕ ਆਰਾਮ ਨਾਲ ਪਏ ਆ ਬਾਈ ਤੂੜੀ ਲੈਣ ਵਾਲੇ, ਤੇ ਨਗ ਜਿਹੜੇ ਦੋ ਰਹਿ ਗਏ ਆ। ਰੇਟ ਵੱਧ ਵੀ ਸਕਦਾ ਤੇ ਘਟ ਵੀ ਸਕਦਾ ਬਾਈ। ਤੂੜੀ ਅੰਦਰ ਦੀ ਲੱਗਦੀ ਬਾਈ।
ਕੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਪੰਜ ਕਿ ਨਹੀਂ ਜਾਊਗਾ?
400।
ਹੈ?
400, 400।
ਜਾਊਗਾ ਸਰਸੜੀ ਪੁੱਛਣ।
ਫਰਸੀ 400। ਕਿੱਥੇ ਬਾਈ? ਕਲਮੀ ਜਾਏਗਾ। 405, 10, 15, 20, 25, 30, 35, 40, 45, 450, 55, 60, 65, 70, 75, 80, 90, 95, 495 ਬੋਲਾਂਗੇ ਨੇ? 495 ਇੱਥੇ ਲਾਉਣਗੇ ਤੇ
ਲੈ ਬਾਈ, 500 ਦੇ ਨੇੜੇ ਲੱਗ ਗਿਆ। 400 ਤੇ 95 ਰੁਪਏ ਰੇਟ ਜਿਹੜਾ ਗਿਆ ਬਾਈ, 400 ਤੇ 95 ਰੁਪਏ। ਲਓ ਬਾਈ, ਲਾਸਟ ਨਗ ਰਹਿ ਗਿਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜ਼ਰੂਰ ਕਰਦੇ ਰਿਹਾ ਕਰੋ ਬਾਈ। ਅਸੀਂ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਤੁਸੀਂ ਸਾਡੇ ਲਈ ਇੱਕ ਲਾਈਕ ਜ਼ਰੂਰ ਕਰਿਆ ਕਰੋ ਬਾਈ। ਤੇ ਆਜੋ ਬਾਈ, ਤੂੜੀ ਦੀ ਜਿਹੜੀ ਕੁਆਲਿਟੀ ਨਾਲ ਨਾਲ ਵਿਖਾਈ ਜਾਂਦੇ ਆ। ਨਗ ਮੇਰੇ ਹਿਸਾਬ ਨਾਲ ਇੱਕ ਲੇਟ ਹੋ ਗਿਆ ਈ, ਉਹ ਦੂਰ ਤੱਕ ਦੀਂਦਾ ਬਾਈ ਤਾਂ ਆ ਗਿਆ। ਤੂੜੀ ਵਧੀਆ ਲੱਗਦੀ ਹੈ ਬਾਈ, ਆਜੋ।
ਵਿੱਕੀ ਪੰਜ ਨਹੀਂ ਜਾਏਗਾ ਹੈ? ਨਹੀਂ ਲੈਣੀ, ਨਹੀਂ ਲੈਣੀ। ਇੱਕ ਹੋਰ ਆ ਗਈ।
ਟਰਾਲੀ ਆ।
ਬੋਲੋ ਹੀ ਬੋਲੋ। 350 ਰੁਪਈਆ, 350।
ਜਾਊਗਾ।
ਸਹੀ ਗੱਲ ਆ।
ਹੈਂ?
ਮੇਰ ਕੇ ਜਾਊਗਾ। 55, 60, 65, 70, 75, 80,
85 ਕਰ।
85, 90,
95 ਕਰ।
95, 400, 5, 10, 15, 20, 25, 30, 35, 40,
5 ਕਰ। 15। 25 ਕਰ। 35। 450।
450, 55, 60, 65, 70, 75, 80, 85, 485 ਬੋਲਾਂਗੇ ਨੇ।
60 ਕਰ। 80 ਕਰ।
485 ਰੁਪਏ ਆ ਜਾ ਬਾਈ।
ਲੈ ਬਾਈ, 400 ਤੇ 85 ਰੁਪਏ ਜਿਹੜਾ ਰੇਟ ਲੱਗਿਆ ਲਾਸਟ ਨਗ ਦਾ ਬਾਈ। ਇੱਕ ਲਾਸਟ ਨਗ ਹੋਰ ਆ ਗਿਆ, ਇਹਦੀ ਵੀਡੀਓ ਸ਼ਾਰਟ ਬਣਾਉਣੀ ਹੈਗੀ, ਇਹਨੂੰ ਵੱਡੀ ਵੀਡੀਓ ਨੂੰ ਕੱਟ ਕੇ ਬਾਈ। ਰੇਟ ਜਿਹੜਾ ਟੌਪ ਦਾ ਬਣਿਆ ਅੱਜ 500 ਤੇ 75 ਰੁਪਏ ਤੱਕ ਜਿਹੜਾ ਰੇਟ ਅੱਜ ਟੌਪ ਦਾ ਗਿਆ। 600 ਦੇ ਨੇੜੇ ਜਿਹੜਾ ਪਹੁੰਚ ਜੂਗਾ ਕੱਲ੍ਹ ਨੂੰ ਬਾਈ, ਜੇ ਨਗ ਇੰਨੇ ਕੁ ਆ ਗਏ ਤਾਂ। ਗਾਹਕ ਗੂਕ ਅੱਜ ਨਵਾਂ ਨਿਕਲਿਆ ਸੀਗਾ ਬਾਈ, ਹਨਾ, ਕੁਛ ਕੁ ਲੋਕਲ ਸੀਗਾ ਤੇ ਕੁਛ ਕੁ ਜਿਹੜਾ ਨਵਾਂ ਗਾਹਕ ਨਿਕਲਿਆ ਸੀਗਾ। ਮਿਲਦੇ ਆਂ ਬਈ ਕੱਲ੍ਹ ਦੀ ਵੀਡੀਓ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਜੀ। ਹੈਲੋ।